ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੱਝ ਦੀ ਝੋਟੀ ਦੀ ਵੀਡੀਓ ਸਾਂਝੀ ਕਰਨੀ, ਜਿਹੜੀ ਵੀਰ ਨੇ ਵੇਚਣੀ ਆ, ਵਿਕਾਊ ਹੈ। ਤੇ ਜੇਕਰ ਉਸ ਤੋਂ ਪਹਿਲਾਂ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਲਿਓ। ਤੇ ਕਿਸੇ ਭਰਾ ਨੇ ਕੋਈ ਮੈਥੋਂ ਇਹੀ ਵੀਡੀਓ ਬਣਾਉਣੀ ਸੀਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501। ਸੋ ਬਾਈ ਦੀ ਤਕਰੀਬਨ ਘਰ ਵਾਲੀ ਗੱਲ ਆ ਵੀ ਘਰ ਦੀ ਗੱਲ ਹੀ ਜਿਹੜੀ ਹੈਗੀ, ਘਰ ਦੀ ਵਿੱਚ ਝੋਟੀ ਆ ਇਹ। ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਾਉਣਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਹੈਗਾ ਜੀ 9501344499।
ਹਾਂਜੀ, 9501344499 ਨਾ।
ਹਾਂ, ਨੇੜੇ ਆਪਣੇ ਭਦੌੜ ਰਹਿ ਗਿਆ ਜੀ, ਸ਼ਹਿਣਾ ਭਦੌੜ।
ਠੀਕ ਆ ਬਾਈ, ਇਹ ਝੋਟੀ ਖਰੀਦੀ ਵੇ ਘਰ ਦੀ ਆਪਣੀ?
ਇਹ ਆਪਣੀ ਖਰੀਦੀ ਵੀ ਹੈ, ਆਪਣੇ ਗਵਾਂਢ ਚ ਖਰੀਦੀ ਵੀ ਬਈ।
ਪਿੰਡ ਚੋਂ ਹੀ, ਗੁਆਂਢ ਚੋਂ ਖਰੀਦੀ ਬਾਈ।
ਹਾਂ, ਪਿੰਡ ਚੋਂ ਗਵਾਂਢੀਆਂ ਦੀ ਖਰੀਦੀ ਵੀ ਆ, ਕੋਈ ਇਹ ਨਹੀਂ ਵੀ ਦੂਰੋਂ ਆਪਣੀ ਵਾਲੀ ਖਰੀਦੀ ਵੀ।
ਠੀਕ ਆ ਠੀਕ ਆ ਠੀਕ ਆ। ਤੇ ਸੂਣ ਦਾ ਕਿੰਨਾ ਟਾਈਮ ਪਿਆ ਬਾਈ ਇਹਦਾ?
ਇਹਦੇ ਅੱਜ 28 ਤਰੀਕ ਨੂੰ ਦਿਨ ਪੂਰੇ ਹੋਏ ਆ ਵੀਰੇ।
ਅੱਜ 28 ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਤੇ ਅੱਜ ਦੇ ਇਹਦੇ ਪੂਰੇ ਹੋ ਗਏ।
ਹਾਂ, ਅੱਜ ਦਿਨ ਇਹਦੇ ਪੂਰੇ ਹੋ ਗਏ।
ਉੱਤੇ ਲੈ ਜੇ 4, ਉੱਤੇ ਲੈ ਜੇ 5, 2, ਉਹ ਇਹਦੇ ਮਤਲਬ ਕਰਮਾਂ ਤੇ ਕੁਛ ਤੇ ਡਿਪੈਂਡ ਕਰਦਾ।
ਹਾਂ ਹਾਂਜੀ, ਹਾਂ, ਪਹਿਲਾ ਸੂਆ ਸੂੰਦੀ ਹੈ ਜੀ।
ਪਹਿਲਾ ਸੂਆ ਸੂੰਦੀ ਉਹ। ਠੀਕ ਹੈ, ਤੋਰ ਕੇ ਮਾੜੀ ਫਿਰ ਆਪਾਂ ਲਸਣ ਤੋੜ ਕੇ ਦਿਖਾ ਦਿਆਂ ਕਿਸਾਨ ਵੀਰੋ।
ਹਾਂ, ਤੋੜ ਦਿੰਦੇ।
ਥਾਂ ਥੂੰ ਦੀ ਕੁਆਲਿਟੀ ਬਹੁਤ ਚੰਗੀ ਹੈਗੀ, ਦਰਮਿਆਨਾ ਕੱਦ ਕਾਠ ਹੈ।
ਥੋੜੀ ਜਿਹੀ ਘਰੋਂ ਨਿਕਲੀ ਨੁਕਲੀ ਵੀ ਨਹੀਂ, ਡਰਦੀ ਥੋੜੀ ਜਿਹੀ ਵੱਧ ਹੈਗੀ, ਪੂਰੇ ਬੰਦੇ ਤੋਂ ਕਿਹੜਾ ਥੋੜਾ ਕਰਦੀ ਆ।
ਠੀਕ ਆ ਠੀਕ ਆ। ਸਿੰਘ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਤੇ ਇੱਕ ਸਾਈਡ ਤੋਂ ਜਿਹੜੀ ਛਾਂਪ ਦੇਖ ਸਕਦੇ, ਥੋੜੀ ਹੱਡ ਉਤਰਿਆ ਵਾ ਜਾਂ ਛਾਂਪ ਕਹਿ ਸਕਦੇ ਹੋ, ਪਰ ਉਹਦੇ ਨਾਲੋਂ ਥਾਂ ਦੀ ਕੁਆਲਿਟੀ ਜਿਹੜੀ ਜ਼ਿਆਦਾ ਸੋਹਣੀ ਦੇਖ ਸਕਦੇ ਹੋਗੇ।
ਤੋਰਨ ਧਰਨ ਚ ਕੋਈ ਡਿੱਕਾ ਨਹੀਂ ਗਾ, ਜਿਵੇਂ ਨਹੀਂ ਕੋਈ ਉਹ ਲਈ ਹੁੰਦੀ ਪੁੱਛ ਲੰਗ ਮਾਰਦਾ ਹੈਗਾ।
ਠੀਕ ਆ ਠੀਕ ਆ। ਆ ਦੇਖ ਸਕਦੇ ਹੋ ਜੀ। ਲਓ ਜੀ, ਪਿੱਛੋਂ ਥਣਾਂ ਦੀ ਕੁਆਲਿਟੀ ਚੈੱਕ ਕਰੋ, ਬਹੁਤ ਹੀ ਸੋਹਣਾ ਥਣ ਲੱਗਿਆ ਹੋਇਆ ਝੋਟੀ ਨੂੰ। ਚਾਰੇ ਥਣ ਨਿਖੜਵੇਂ ਲੱਗੇ ਹੋਏ ਨੇਗੇ। ਪੰਜਵੀਂ ਛੇਵੀਂ ਜਿਹੜੀ ਫੋਟ ਛਾਂ ਵੱਖਰੀ ਭੋਰਾ ਵੀ ਹੈ ਨਹੀਂ। ਫੇਸ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਪਹਿਲਾ ਸੂਆ ਓਰੀਜਨਲ ਹੈ, ਛੋਟੀ ਜਿਹੀ ਉਮਰ ਦੀ ਹੈ। ਤੇ ਬਾਈ ਦੀ ਮਾਂ ਨੂੰ ਪਤਾ ਕਿੰਨੇ ਦੁੱਧ ਵਾਲੀ ਸੀਗੀ?
ਨਹੀਂ ਬਈ, ਆਪਾਂ ਨੂੰ ਐਵੇਂ ਆਪਾਂ ਕਹਿ ਲਈਏ ਐਵੇਂ ਇੰਨੇ ਵਾਲੀ ਸੀਗੀ, ਇਹਦਾ ਆਪਾਂ ਕੁਛ ਨਹੀਂ ਪੁੱਛਿਆ ਅਗਲੇ ਨੂੰ।
ਠੀਕ ਆ ਠੀਕ ਆ। ਤੇ ਇਹਦਾ ਫਿਰ ਮੁੱਲ ਕਿੰਨਾ ਕਰਾਂਗੇ ਆਪਾਂ?
ਇਹਦਾ ਮੁੱਲ 80,000 ਰੁਪਏ ਬਈ।
80,000?
ਹਾਂਜੀ।
ਕੋਈ ਫਿਕਸ ਪ੍ਰਾਈਸ ਤਾਂ ਨਹੀਂ 80 ਚੋਂ?
ਨਹੀਂ, ਮਾਨਤਾਨ ਕਰ ਦਾਂਗੇ ਜਾਇਜ਼ ਆਪਾਂ ਹੋਊਗਾ ਉਹਦਾ।
ਬਿਲਕੁਲ ਜਾਇਜ਼ ਮੁੱਲ ਕਰਿਆ ਬਾਈ ਨੇ 80,000 ਝੋਟੀ ਦਾ।
ਬਾਕੀ ਸਿੰਗ ਸੁੰਗ ਵਧੀਆ ਕੁੰਡੇ ਆ, ਗੱਲ ਕਰ ਥੋੜਾ ਕੈਮਰੇ ਤੋਂ ਡਰਦੀ ਆ, ਕਿਉਂ ਇਹ
ਹਾਂ ਲਓ ਦੇਖੋ, ਫੇਰ ਚੈੱਕ ਕਰ ਲਓ, ਥੋੜਾ ਮੈਥੋਂ ਡਰਦੀ ਆ, ਬਾਕੀ ਪਸ਼ੂ ਘਰੋਂ ਘੱਟ ਨਿਕਲਿਆ ਹੁੰਦਾ ਨਾ ਘਰੇਲੂ ਪਸ਼ੂ, ਹਾਂ ਤਾਂ ਕਰਕੇ ਥੋੜਾ ਫਰਕ ਪੈ ਜਾਂਦਾ ਜੀ।
ਬੁੜੀਆਂ ਬੜੀਆਂ ਹੀ ਵੱਧ ਸਾਂਭਦੀਆਂ ਸੀਗੀਆਂ ਉਹਨਾਂ ਦੀਆਂ,
ਚਾਰੇ ਥਾਂ ਦੇਖੋ ਨਿਕਲਵੇਂ ਲੱਗੇ ਹੈਗੇ, ਕੱਦ ਕਾਠ ਦਰਮਿਆਨਾ ਹੈਗਾ।
ਕੱਲੀ ਮਾਝੀ ਸੀਗੀ ਇਹ ਅਗਲੇ ਰੱਖੀ।
ਵੈਸੇ ਸਿੰਗ ਸੁੰਗ ਜਿਹੜਾ ਪਿੰਡ ਦੀ ਝੋਟੀ ਸੋਹਣੀ ਆ, 80,000 ਮੁੱਲ ਕੀਤਾ ਬਾਈ ਨੇ। ਬਾਕੀ ਉਹਦਾ 80 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਕੋਈ ਫਿਕਸ ਪ੍ਰਾਈਸ ਨਹੀਂ। ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਦੇਖ ਸਕਦੇ ਹੋ ਪੁੜਾ ਦੀ ਬਣਤਰ, ਉੱਪਰ ਢੂਹੀ ਦੀ ਬਣਤਰ ਦੇਖ ਸਕਦੇ ਹੋਗੇ। ਇੱਥੇ ਥਣਾਂ ਦੀ ਕੁਆਲਿਟੀ ਫੇਰ ਚੈੱਕ ਕਰ ਲਓ ਜੀ,
ਪੂਰਾ ਬੜਾ ਮੁੱਠੀ ਵਾਲਾ ਮੋਟਾ ਚਵਾਈ ਵਾਲਾ ਥਣ ਜੀ।
ਸੋਹਣਾ ਲੱਗਿਆ ਵਾ ਥਣ ਜੀ। ਦੇਖ ਸਕਦੇ ਹੋ ਮੋਬਾਈਲ ਨੰਬਰ ਬਾਈ ਦਾ ਹੈਗਾ 9501344499। ਲਓ ਜੀ, ਇੱਥੋਂ ਦੇਖ ਸਕਦੇ ਹੋ ਦੋਨੇ ਥਾਂ, ਚਾਰ ਥਾਂ ਦੇਖੋ ਬਿਲਕੁਲ ਨਿਖੜਵੇਂ ਦਿਖ ਰਿਹਾ ਆਪਣਾ ਪੂਰੇ ਸਾਫ ਸੁਥਰੇ। ਸੋ ਜਿਹੜੇ ਵੀ ਵੀਰ ਨੂੰ ਪਸੰਦ ਆਉਂਦੀ ਝੋਟੀ, ਸੋ ਆ ਕੇ ਇੱਥੇ ਆਪਣੇ ਪਿੰਡ ਛੰਨਾ ਗੁਲਾਬ ਸਿੰਘ ਪਹੁੰਚ ਕੇ ਤਸੱਲੀ ਕਰਕੇ ਖਰੀਦ ਸਕਦਾ।
ਉਹ ਠੰਡੀ ਸੀਲ ਬਹੁਤ ਹੈਗੀ।
ਠੰਡੀ ਸੀਲ ਵਧੀਆ।
ਹਾਂ, ਉਹ ਠੰਡੀ ਸੀਲ ਬਹੁਤ ਹੈਗੀ, ਹੁਣ ਥੋੜਾ ਕੈਮਰੇ ਦਾ ਕਰਕੇ ਉਪਰਾ ਕਰਦੀ ਹੈਗੀ।
ਆਹ ਥੋੜਾ ਆਪਣਾ ਕਰਕੇ ਡਰ ਜਾਂਦਾ ਘਰੋਂ, ਤੋਂ ਪਹਿਲੇ ਘਰੋਂ ਇੱਧਰ ਆਈ ਵਿਚਾਰੀ, ਹੁਣ ਆਪਾਂ ਵੀਡੀਓ ਬਣਾਉਣ ਲੱਗੇ ਤਾਂ ਥੋੜਾ ਫਿਰ ਡਰ ਜਾਂਦਾ ਹੈਗਾ। ਲਓ ਜੀ ਦੇਖ ਲਓ, ਸੋਹਣੀ ਝੋਟੀ ਹੈ ਪਹਿਲਾਂ।
ਚਾਰੂ ਚੂਰੂ ਫੁੱਲ ਹੈਗੀ।
ਠੀਕ ਹੈ ਜੀ। ਬਾਕੀ ਬਾਈ ਨੂੰ ਵੀ ਚੰਗਾ ਝੋਟੀ ਆ, ਰਾਜੀ ਹੈ ਨਾ, ਵਧੀਆ ਸੋਹਣੀ ਭਲੀ ਹੈ।
ਹਾਂ ਬਈ,
ਲਓ ਜੀ, ਦੇਖ ਜਿਹੜੇ ਭਰਾ ਨੂੰ ਦੀ ਪਸੰਦ, ਸੋ ਝੋਟੀ
ਦੁੱਧ 10 11 ਕਿਲੋ ਬੜੇ ਆਰਾਮ ਨਾਲ ਪਾ ਦੂਗੀ। ਬਾਕੀ ਚਲੋ ਅਗਲੀ ਸੰਭਾਈ ਹੈ, ਦੁੱਧ ਤਾਂ ਸੇਵਾ ਦਾ ਹੈਗਾ।
ਬਿਲਕੁਲ ਬਿਲਕੁਲ ਵੀਰੇ, ਬਾਕੀ ਸਾਂਭ ਸੰਭਾਲਾ ਬੰਦਾ ਜੀ ਨਾ ਤਸੱਲੀ ਕਰਨੀ ਹੈ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਵੀਰੋ, ਮਿਲਦਾ ਕਿਸੇ ਹੋਰ ਵੀਡੀਓ ਦੇ ਨਾਲ।